ਉੱਥੇ 5 ਮਿੰਟ ਚਾਈ ਦੇ ਅਮੇਕਾ ਬਾਰੇ ਕਿਤਾਬ ਹੈ ਇਹਨਾਂ ਨੇ ਕੋਈ ਆ ਪਰ ਤੁਹਾਨੂੰ ਪਤਾ ਤਾਂ ਹੋਵੇ ਇਹ ਕਾਰਣੀ ਹੈ ਨਹੀਂ ਹਾਜ਼ਰੀ ਕਾਹਦੇ ਤੇ ਲੱਗੇ ਨਰੇਗਾ ਬਾਰੇ ਗੱਲ ਕਰਾਂ ਨਰੇਗਾ ਬਾਰੇ ਜਦੋਂ ਗੱਲ ਕਰੂੰਗਾ ਉਦੋਂ ਥੋੜੀ ਥੋੜੀ ਗੱਲ ਤੁਹਾਨੂੰ ਪੁੱਛੂੰਗਾ ਗੁੱਸਾ ਨਾ ਕਰ ਜਿਓ ਕਿਉਂ ਨਾ ਗੁੱਸਾ ਕਰ ਜਿਓ ਕਿਉਂਕਿ ਮੇਰੇ ਹੱਥ 'ਚ ਨਰੇਗਾ ਦੀ ਕਾਨੂੰਨ ਦੀ ਕਿਤਾਬ ਹੈ ਇਹਦੇ ਉੱਤੇ 2005 ਲਿਖਿਆ ਹੋਇਆ ਹੈ ਕਿੰਨੇ ਸਾਲ ਹੋ ਗਏ ਕਾਨੂੰਨ ਬਣੇ ਨੂੰ 20 ਸਾਲ ਹੋ ਗਏ ਜਿਹੜਾ ਮੁੰਡਾ ਕੁੜੀ 20 ਸਾਲ ਪਹਿਲਾਂ ਜੰਮਿਆ ਸੀ ਉਹ ਐਮਏ ਪਾਸ ਕਰ ਗਿਆ ਨੌਕਰੀਆਂ ਲੱਗ ਗਏ ਉਹ ਜਾਂਚ ਚਲੇ ਗਏ ਪਰ ਅਸੀਂ ਨਰੇਗਾ ਵਾਲਿਆਂ ਨੇ 17 ਸਾਲ ਆਪਣੀ ਲਾਗੂ ਹੋਏ ਨੂੰ ਹੋ ਗਏ ਅਸੀਂ 17 ਸਾਲਾਂ ਵਿੱਚ ਇਹਦੇ ਚ ਸਵਾ 200 ਗੱਲਾਂ ਲਿਖੀਆਂ ਆਪਣੇ ਹੱਕ ਚ ਇੱਕ ਵੀ ਗੱਲ ਆਪਣੇ ਖਿਲਾਫ ਨਹੀਂ ਕਿੰਨੀਆਂ ਆਪਣੇ ਹੱਕ ਚ ਢੋਲੀ ਵੀ ਗਏ ਸਵਾ 200 ਗੱਲ ਆਪਣੇ ਹੱਕ ਚ ਆਪਾਂ ਨੂੰ ਦਾਸ ਹੀ ਪਤਾ ਲੱਗ ਜਾਣ ਆਪਾ ਉਹਦੇ ਤੇ ਪੈਰਾ ਦੇ ਲੀ ਗੇ ਆਪਣਾ ਕੋਈ ਹੱਕ ਮਾਰ ਹੀ ਨਹੀਂ ਸਕਦਾ ਇਹ ਕਾਨੂੰਨੀ ਹੱਕ ਹੈ ਠੀਕ ਲੱਗਦੀ ਆ ਗੱਲ ਕਿ ਗਲਤ ਆ ਚਲੋ ਆ ਪਤਾ ਨਹੀਂ ਕਿਸੇ ਨੇ ਤਾੜੀ ਮਾਰ ਲਈ ਚੰਗਾ ਹੀ ਹੋ ਗਿਆ ਤਾੜੀ ਮਾਰਨ ਦਾ ਮਤਲਬ ਇਹ ਹੁੰਦਾ ਵੀ ਕਿਸੇ ਗੱਲ ਨੂੰ ਸਮਝਣ ਆਉਣ ਵਾਸਤੇ ਦੂਜਿਆਂ ਨੂੰ ਇੱਕ ਮੌਕਾ ਮਿਲ ਜਾਂਦਾ ਇਹ ਆਪਣਾ ਹੱਕ ਆ ਮੈਂ ਮਾਫੀ ਚਾਹੂੰਗਾ ਜੇ 4 ਮਿੰਟ ਵੱਧ ਲੱਗ ਜਾਣ ਮੈਂ ਸਾਰਿਆਂ ਨੂੰ ਕਹਿਣਾ ਇਹਨੂੰ ਸਿੱਖੋ ਇਹਦੇ ਮਤਾਂ ਤਾ ਆਪਾਂ ਨੂੰ ਆ ਕਾਰਡ ਮਿਲਦਾ ਜਿਹਦੇ ਕਿਹਦੇ ਕੋਲੇ ਹੈਗਾ ਹੱਥ ਖੜਾ ਕਰਿਓ ਆਦਿਆਂ ਕਦੇ ਹੋਏ ਆਦਿਆਂ ਕਦੇ ਨਹੀਂ ਹੋਏ ਹੁਣ ਮੇਰੀ ਅਗਲੀ ਗੱਲ ਤੇ ਤੁਸੀਂ ਸਾਰੇ ਪਛੇਤਮਾਨ ਹੋ ਜਾਣਾ ਹੈ ਇਹ 5 ਸਾਲਾਂ ਪਿੱਛੋਂ ਨਵਾਂ ਮਿਲਣਾ ਹੁੰਦਾ ਨਵਾਂ ਮਿਲਿਆ ਉਹ ਮਗਰਲੇ ਆਇਆ ਹੀ ਕਰਦੇ ਆ ਜੇ ਨਹੀਂ ਮਿਲਿਆ ਕਿ ਐਸੇ ਵਿੱਚ ਸਾਰੀ ਬਿਮਾਰੀ ਦੀ ਜੜ ਹੈ ਜੇ ਤੁਸੀਂ ਆ ਨਾਮ ਪ੍ਰਾਪਤ ਕੀਤਾ ਫਿਰ ਆਪਣਾ ਹੱਕਾ ਜਿਹੜਾ ਉਹ ਅੱਧਾ ਪਹਿਲੇ ਦਿਨੀ ਉੱਡ ਜਾਂਦਾ ਇਹ 5 ਸਾਲਾਂ ਪਿੱਛੋਂ ਦੇਣਾ ਹੁੰਦਾ ਕੋਲੇ ਨਹੀਂ ਇਹਦੇ ਚ ਆਖਰ ਚ 500 ਘਰ ਬਣਿਆ ਵੇ ਆ ਖਾਨੇ ਬਣਿਆ ਇਹਦੇ ਤੇ ਹਾਜ਼ਰੀ ਲੱਗਣੀ ਹੁੰਦੀ ਆ ਰੋਜ਼ ਇਹੋ ਤੁਹਾਡੇ ਕੋਲੇ ਕਾਰ ਨਹੀਂ ਹੈਨੀ ਹਾਜ਼ਰੀ ਕਾਹਦੇ ਤੇ ਲੱਗੇ ਸਾਡੇ ਪੈਸੇ ਆਪਣੇ ਆਪ ਮਰੀ ਜਾਂਦੇ ਆ ਕਿਉਂਕਿ ਆਪਾਂ ਇਸ ਤੇ ਹਾਜ਼ਰੀ ਲਵਾਉਣ ਵਾਲਾ ਕੰਮ ਨਹੀਂ ਕੀਤਾ ਅਸੀਂ ਮੰਗਿਆ ਹੀ ਨਹੀਂ ਕਾਰਡ ਜੇ ਅਸੀਂ ਕਾਰਡ ਮੰਗਈਏ ਇਹਦੇ ਤੇ 100 ਖਾਨਾ ਪਹਿਲੇ ਸਾਲ ਦਾ 500 ਖਾਨਾ ਪੰਜਾਂ ਸਾਲਾਂ ਦਾ ਪੰਜਾਂ ਸਾਲਾਂ ਪਿੱਛੋਂ ਭਰ ਕੇ ਫੇਰ ਸਾਡੇ ਕੋਲ ਇਹ ਨਵਾਂ ਆਉਣਾ ਹੈ ਕਿ ਛਾਪਦੇ ਹੀ ਨਹੀਂ ਅਗਰ ਗੱਲ ਕਰਾਂਗੇ ਨਾ ਡੀਸੀ ਇਹਦਾ ਅੰਚਾਰਜ ਹੈ ਆਪਣੇ ਇਹ ਇਸ ਕਾਨੂੰਨ ਦੇ ਮੁਤਾਬਕ ਜਿਹੜੀ ਸਕੀਮ ਬੜਾਈ ਆ ਪੰਜਾਬ ਸਰਕਾਰ ਨੇ ਉਹਦੇ ਚ ਡਿਪਟੀ ਕਮਿਸ਼ਨਰ ਆ ਜਿਹੜਾ ਉਹ ਨਰੇਗਾ ਦਾ ਜ਼ਿਲ੍ਹਾ ਕੋਆਰਡੀਨੇਟਰ ਆ ਪ੍ਰੋਗਰਾਮ ਅਫਸਰ ਆ ਉਹਨੇ ਆਪਦੀਆਂ ਪਾਵਰਾਂ ਏਡੀਸੀ ਨੂੰ ਦਿੱਤੀਆਂ ਏਡੀਸੀ ਉਹਦੀਆਂ ਪਾਵਰਾਂ ਵਰਤਦਾ ਪਰ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਹੈ ਇਸ ਕਾਨੂੰਨ ਦੇ ਮੁਤਾਬਕ ਡੀਸੀ ਹੈ ਡਿਪਟੀ ਕਮਿਸ਼ਨਰ ਹੈ ਬਲਾਕ ਪੱਧਰ ਤੇ ਬੀਡੀਓ ਹੈ ਏਪੀਓ ਨਹੀਂ ਹੈ ਜਿਹੜਾ ਪ੍ਰੋਗਰਾਮ ਅਫਸਰ ਆ ਉਹ ਪਾਵਰਾਂ ਬੀਡੀਓ ਕੋਲ ਹੈ ਏਪੀਓ ਉਹਦਾ ਸਹਾਇਕ ਹੈ ਅਸੀਂ ਲੜਨਾ ਸਾਰਾ ਜਿੱਥੇ ਬੇਇਨصافੀ ਹੋਵੇ ਹਰੇਕ ਦੇ ਖਿਲਾਫ ਹੈ ਹੁਣ ਮੈਂ ਇਹ ਦੱਸਣਾ ਚਾਹੁੰਨਾ ਪਹਿਲਾ ਇਹ ਕੀ ਮੰਗਣਾ ਆਪਾਂ ਕਿ ਨਹੀਂ ਮੰਗਣਾ ਮੂੰਹ ਖੋਲੋ ਇਹ ਜਿਹੜੀ ਹੱਡੀ ਤੋਂ ਬਗੈਰ ਮਾਸ ਹੈ ਨਾ ਜਿਹੜਾ ਜੀਨੂ ਜੀਬ ਕਹਿੰਨੇ ਆ ਇਹਦੀ ਤਾਕਤ ਪਛਾਣੋ ਇਹ ਨਹੀਂ ਪਛਾਣਦੇ ਆਪਾਂ ਕਿਉਂ ਕਹਿੰਦੇ ਆ ਪੁਰਾਣੇ ਬੁੜੇ ਜੀ ਦੀ ਜੀਵਾਨ ਚੱਲਦੀ ਆ ਉਹਦੇ ਸੱਤ ਹੱਲ ਚੱਲਦੇ ਆ ਕਹਿੰਦੇ ਆ ਵੈਸੇ ਕਿ ਨਹੀਂ ਵੱਡੋ ਤੁਸੀਂ ਦੱਸ ਦਿਓ ਨਵੇਂਆਂ ਨੂੰ ਇਹ ਕੀ ਮਤਲਬ ਆ ਜਿਹੜਾ ਕੰਮ ਜੀਬ ਨਾਲ ਹੋ ਜਾਂਦਾ ਨਾ ਸੱਤਾ ਹਲਾਉਂਦੀ ਕਮਾਈ ਜਿੰਨਾ ਕੰਮ ਕਰ ਗਈ ਐ ਮੈਨੂੰ ਇਹ ਕਾਸੇ ਨਾਲ ਕਹਿੰਦਾ ਤੂੰ ਤਾਂ ਬੜੀ ਜ਼ਬਾਨ ਚਲਾਈ ਆ ਫਿਰ ਤੇਰੇ ਤਾਂ ਢੇਰ ਹੀ ਲੱਗ ਜਾਂਦੇ ਹੋਣੇ ਆ ਹਾਸੋਸ ਪਿਆ ਕਰੋ ਰਿਲੈਕਸ ਹੋ ਜਾਓਗੇ ਨਾ ਥੋੜੇ ਜੇ ਹਲਕੇ ਹੋ ਜਾਓਗੇ ਗੱਲ ਸਮਝ ਆਉਣ ਲੱਗ ਜੂਗੀ ਮੈਂ ਕਿਹਾ ਜੀ ਬਿਲਕੁਲ ਜੇ ਇਹ ਜ਼ਬਾਨ ਮੇਰੇ ਲਈ ਚੱਲਦੀ ਹੋਵੇ ਤਾਂ ਮੇਰਾ ਘਰ ਭਰੂਗਾ ਦੇ ਨਰੇਗਾ ਵਾਲਿਆਂ ਨਹੀਂ ਚਲਦੀ ਆ ਕਹੇ ਨਰੇਗਾ ਵਾਲਿਆਂ ਦੇ ਘਰ ਭਰਦੀ ਆ ਵਾਕਿਆ ਇਹੀ ਕਰ ਭਰਦੀ ਆ ਮੈਂ ਤਾਂ ਤੁਹਾਨੂੰ ਕਹਿਣਾ ਕਿ ਜ਼ਬਾਨ ਚਲਾਉਣੀ ਸਿੱਖੋ ਬੋਲਣਾ ਸਿੱਖੋ ਕਿ ਸਾਡਾ ਕਾਰ ਕਿੱਥੇ ਆ ਦਿਓ ਇਹਦੇ ਤੇ ਹਾਜ਼ਰੀ ਲਾਉਣੀ ਆ ਮੇਟ ਨੇ ਹੁਣ ਕਹੀ ਕਹਾਂਗੇ ਮੇਟ ਦਾ ਕੀ ਮਾਮਲਾ ਮੇਟ ਨਾ ਜੀ ਸੀ ਨੇ ਰੱਖਣਾ ਨਾ ਐਡੀ ਸੀ ਨੇ ਰੱਖਣਾ ਨਾ ਵੀਡੀਓ ਨੇ ਰੱਖਣਾ ਮੇਟ ਨਰੇਗਾ ਕਾਮਿਆਂ ਨੇ ਰੱਖਣਾ ਤੁਸੀਂ ਰੱਖਣਾ ਆਪ ਰੱਖਣਾ ਟਾੜੀ ਮਾਰ ਲਓ ਚੰਦਰਿਓ ਇਹਦੇ ਤੇ ਆਪ ਦੇ ਨਾਂ ਤੇ ਵੀ ਟਾੜੀ ਨਹੀਂ ਮਾਰਦੇ ਮਾੜੀ ਗੱਲ ਆ ਤੁਹਾਡੀ ਐ ਸਮਝਦੋ ਜਦੋਂ ਮੁੱਟੋਂ ਦੀ ਚੱਪ ਗਈਆਂ ਗੱਲਾਂ ਕਿੰਨਿਆਂ ਪਿੱਛੇ ਮੇਟ ਮੰਗਦਾ ਦੂਜੀ ਕਿਤਾਬ ਕੱਢੀ ਮੈਂ ਉਹ ਵੀ ਨਾਲ ਲਿਆ ਆਂ ਚਾਰੀਆਂ ਜਾਣਿਆਂ ਕਿ 6 ਇੱਕ ਮੇਟ ਚਾਹੀਦਾ ਜਿਹੜੇ ਪਿੰਡ 200 ਬੰਦੇ ਦਾ ਕਾਰਡ ਆ ਕੰਮ ਕਰਦਾ ਉਥੇ 5 ਮੇਟ ਚਾਹੀਦੇ ਆ ਮੇਟਾਂ ਬਾਰੇ ਕਿਤਾਬ ਆ ਇਹਨਾਂ ਦੇ ਕੋਲੇ ਆ ਪਰ ਤੁਹਾਨੂੰ ਪਤਾ ਤਾਂ ਹੋਵੇ ਡੋਰ ਪਈ ਤਾਂ ਬੜ ਕੇ ਸੁਣਾ ਦੂੰਗਾ ਹੁਣ ਇਹਨਾਂ ਨੂੰ ਹਦਾਇਤ ਆ ਕਿ ਮੇਟਾ ਜਿਹੜੇ ਜਿੱਥੇ ਕੰਮ ਚੱਲਦਾ ਉੱਥੇ ਔਰਤ ਨੇੜ ਦਾ ਹਾਜ਼ਰ ਹੋਣਾ ਲਾਜ਼ਮੀ ਐ ਔਰਤੋ ਤੁਸੀਂ ਆਪ ਦੇ ਲਈ ਤਾੜੀ ਮਾਰ ਲਓ ਹਰਥਾਂ ਜਿੱਥੇ ਕੰਮ ਚੱਲਦਾ ਹੁਣ ਗੜਬੜ ਕਿੱਥੇ ਆ ਉਹਨੂੰ ਸਮਝ ਲਓ ਜਿਹੜੇ ਪੈਸੇ ਆਉਂਦੇ ਆ ਨਾ ਦਿੱਲੀੋਂ ਜਿਹੜੇ ਨਰੇਗਾ ਦੇ ਖਾਤੇ 'ਚ ਪੈਸੇ ਰੱਖੇ ਜਾਂਦੇ ਆ ਉਹ ਪੈਸੇ ਦੋ ਢੇਰੀਆਂ ਬਣਾਉਂਦੇ ਆ ਗਾਹ ਆ ਕੇ ਇੱਕ ਢੇਰੀ 'ਚ ਵੱਡੀ ਆ ਜਿਹੜੀ ਉਹਦੇ 'ਚ 60 ਰੁਪਏ ਰੱਖਦੇ ਆ 100 ਮਗਰ ਦੂਜੀ 'ਚ 40 ਰੁਪਏ ਰੱਖਦੇ ਆ ਜਿਹੜੀ 60 ਰੁਪਿਆ ਵਾਲੀ ਢੇਰੀ ਆ ਉਹਦੇ 'ਚੋਂ ਆਪਾਂ ਨੂੰ ਜਿਹੜੀ ਦੇ ਪੈਸੇ ਮਿਲਦੇ ਆ ਜਿਹੜੀ 4 ਰੁਪਿਆ ਦੀ ਢੇਰੀ ਆ ਉਹਦੇ ਤੋਂ ਜਿਹੜਾ ਇੱਥੇ ਏਪੀਆ ਵਗਾਰਾ ਬੈਠੇ ਆ ਉਹਨਾਂ ਦੀ ਤਨਖਾਹ ਪੈਂਦੀ ਆ ਉਹਨਾਂ ਦੇ ਕੰਪਿਊਟਰ ਆ ਜਿਹੜੇ ਉਹਨਾਂ ਦਾ ਖਰਚਾ ਪੈਂਦਾ ਆਪਾਂ ਤਾਂ ਹਰ ਚ ਗਰਮੀ ਚ ਮਤਦੇ ਆ ਸਿਆਲ ਚ ਠੰਡੇ ਪਾਣੀਆਂ ਚ ਠੁਰ ਠੁਰ ਕਰਦੇ ਆ ਸਾਡੇ ਪੈਸੇ ਦੇ ਬਲ ਤੇ ਮਾੜੀ ਗੱਲ ਕੀ ਹੈ ਜਿਹੜੇ ਬੇਇਨਸਾਫੀ ਕਰਦੇ ਆ ਉਹ ਗਰਮੀਆਂ ਚ ਏਸੀ ਚ ਬੈਠੇ ਹੁੰਦੇ ਆ ਜਦੋਂ ਸਿਆਲ ਹੁੰਦਾ ਉਹ ਹੀਟਰ ਲਾ ਕੇ ਬੈਠੇ ਹੁੰਦੇ ਆ ਸਾਦੇ ਪੈਸੇ ਤੇ ਬਲ ਬੋਤੇ ਤੇ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਦੇਸੀ ਮਰੀਏ ਅਸੀਂ ਛੜੀਏ ਅਸੀਂ ਛੜੀਏ ਤੁਸੀਂ ਐਸ਼ਾ ਕਰੋ ਇਹ ਨਹੀਂ ਪਰਵਾਨ ਉਸੇ ਢੇਰੀ ਚੋਂ ਹਰ 5 ਸਾਲ ਪਿਛੋਂ ਆ ਕਾਰਡ ਛਾਪ ਕੇ ਹਰੇਕ ਨੂੰ ਮੁਫਤ ਦੇਣਾ ਹੁੰਦਾ ਇਹ ਹੁਣ ਚੱਕਰ ਚੌਥੀ ਵਾਰ ਮਿਲਣਾ ਸੀ ਆਪਾਂ ਨੂੰ ਛਾਪਦੇ ਹੀ ਨਹੀਂ ਆਂਦੇ ਸਾਡੀ ਠੇਰੀ ਜੀ ਦੇ ਤੋਂ ਖਾਣਾ ਉਹ ਛੋਟੀ ਹੋ ਜੂਗੀ ਇਹ ਟਾੜੀ ਵਾਲਾ ਨਹੀਂ ਇਹਨਾਂ ਨੂੰ ਫਟਲਾਉਣ ਤੋਂ ਪਾਉਣ ਵਾਲਾ ਕੰਮ ਹੈ ਫਟਾਓ ਮੂੰਹ ਟੋੜੇ ਸਾਦਾ ਖਾਣੇਓ ਸਾਦੀ ਖਿਲਾਫ ਜਾਣੇ ਹੋ ਇਹ ਛਾਪ ਤੇ ਕਾਰਡ ਹਰੇਕ ਨੂੰ ਦੇਉ ਮੰਗ ਕਰਦੇ ਆ ਕਿ ਨਹੀਂ ਹਰੇਕ ਨੂੰ ਮਿਲੇ ਬਿਨਾਂ ਵਿਤਕਰਾ ਮੇ ਮੋਹਤ ਮਲਦਾ ਹਰੇਕ ਨੂੰ ਪੰਜਾ ਸਾਲਾਂ ਪਿੱਛੋਂ ਮਿਲੇ ਕਿਨਾਰੀ ਇੱਥੇ ਹੱਥ ਖੜੇ ਕਰਕੇ ਮਤਾ ਵੀ ਕਰ ਲੋ ਕਿ ਸਾਦੀ ਹਾਜ਼ਰੀ ਇਸ ਕਾਰਡ ਤੇ ਲਗਣੀ ਚਾਹੀਦੀ ਹੈ ਲੜੋਂਗੇ ਤੇ ਲਈ ਕਿ ਨਹੀਂ ਜੇ ਲੜੋਂਗੇ ਸਿੱਧੇ ਹੋ ਜਾਣਗੇ ਜੇ ਨਹੀਂ ਲੜੋਂਗੇ ਉਹ ਆਂਦੇ ਇਹਨਾਂ ਦਾ ਕੀ ਹੈ ਉਹ ਕੋਈ ਨਹੀਂ ਠਹਿਰ ਜਾ ਬਾਲਾ ਗੁੱਸੇ ਚ ਹੁਣ ਅਗਲੀ ਗੱਲ ਸੁਣ ਲਓ ਇਸ ਕਾਨੂੰਨ ਦੀ ਪਹਿਲੀ ਗੱਲ ਇਹ ਆ ਜਿਹੜਾ ਫਰਕ ਆ ਉਹ ਨੋਟ ਨਹੀਂ ਕਰਦੇ ਆਪਾਂ ਫਰਕ ਕੀ ਆ ਆਪਾਂ ਕਹਿੰਦੇ ਆ ਸਾਨੂੰ ਕੰਮ ਨਹੀਂ ਦਿੱਤਾ ਉਹ ਪੈਣੋਂ ਭਰਾਵੋ ਇਹਦੇ ਵਿੱਚ ਫਰਕ ਐ ਇੱਕ ਇਹ ਕੰਮ ਕਿਸੇ ਨੇ ਦੇਣਾ ਨਹੀਂ ਉਹ ਠਹਿਰ ਜਾ ਯਾਰ ਤੂੰ ਤਾਂ ਸਾਰੀ ਗੱਲ ਤਲਕਾਾ ਦਿੰਦਾ ਸਮਝ ਲੈਣ ਦੇ ਇਹ ਹੁੰਦਾ ਨਾ ਗੱਡੀ ਦੂਜੇ ਪਾਸੇ ਨੂੰ ਲਿਜਾਣੀ ਐ ਫਾਕੜ ਜੀ ਲਾ ਕੇ ਲੀਟੇ ਬਦਲ ਦਿੰਦਾ ਸਾਰੇ ਕਾਸੇ ਨੂੰ ਲੀ ਨਾ ਬਦਲ ਯਾਰ ਔਰ ਇਹ ਲਈ ਆਪਾਂ ਇਰਜ਼ੀ ਦੇਣੀ ਹੁੰਦੀ ਹੈ। ਅਰਜੀ ਇਕੱਲਾ- ਇਕੱਲਾ ਵੀ ਦੇ ਸਕਦਾ। ਪਰ ਕਾਨੂੰਨ ਨੇ ਆਪਾਂ ਨੂੰ ਹੱਕ ਦਿੱਤਾ 10 ਜਣੇ ਜਾਂ ਗਰੁੱਪ ਵੀ ਅਰਜੀ ਦੇ ਸਕਦਾ। ਇਹ ਕਿਉਂ ਬਣਾਉਣਾ ਪਿਆ? ਮੰਨ ਲਓ ਕਿਸੇ ਕੱਲੀ ਔਰਤ ਨੇ ਕੰਮ ਮੰਗਣਾ ਹੋਵੇ ਕਿ ਉਹਨੂੰ ਔਖਾ ਹੈ ਕਿ ਨਹੀਂ ਕਿਹਦੇ ਕੋਲੇ ਜਾਵੇ। ਤੇ 10 ਔਰਤਾਂ ਨੇ ਇਕੱਠੇ ਹੋ ਕੇ ਕੰਮ ਮੰਗਣਾ ਹੋਵੇ ਤੇ ਸੌਖਾ ਹੈ ਨਾ? ਇਹ ਸੁਰੱਖਿਆ ਉਹਨਾਂ ਦੀ। ਹਰ ਕਾਸੇ ਦੀ ਸੋਚ ਕੇ ਬਣਿਆ ਕਾਨੂੰਨ ਆ ਵਧੀਆ ਕਾਨੂੰਨ ਹੈ ਉਹਨਾਂ ਨੇ ਇਹ ਅਰਜੀ ਦੇਣੀ ਹੈ ਹੁਣ ਅਰਜੀ ਆਪਣਾ ਰੌਲਾ ਕਿੱਥੇ ਆ ਮੈਂ ਤਾਂ ਕਿਹਾ ਸੀ ਤੁਸੀਂ ਹਲੇ ਵੀ ਦੇਣਾ ਬਹੁਤ ਕੁਝ ਕਰ ਲੋਗੇ ਅਰਜੀ ਜਿਹੜੀ ਦੇਣੀ ਆ ਜਿੱਦਾਂ ਅਰਜੀ ਉਹਦੇ ਚ ਤਿੰਨ ਖਾਨੇ ਆ ਇਹ ਨਹੀਂ ਕਿ ਕਿਤੇ ਹੋਰ ਆ ਤੁਹਾਨੂੰ ਜਿਹੜਾ ਕਾਰਡ ਦਿੱਤਾ ਇਹਦੇ ਤੇ ਤੁਹਾਡੇ ਘਰੇ ਭੇਜੇ ਹੋ ਖਾਨੇ ਆ ਤਿੰਨ ਖਾਨੇ ਪਹਿਲੇ ਇਹਦੇ ਤੇ ਲਿਖਿਆ ਹੋਣਾ ਚਾਹੀਦਾ ਆਪਣੇ ਕੋਲੇ ਕਾਰਡ ਹੀ ਨਹੀਂ ਕੀ ਕਰੀਏ ਪਹਿਲਾ ਖਾਨਾ ਅਰਜੀ ਕਿੱਦਾਂ ਦਿੱਤੀ ਦੂਜਾ ਖਾਨਾ ਕੰਮ ਕਿੱਦਾਂ ਮੰਗਿਆ ਜਿੱਦਾਂ ਅਰਜੀ ਦਈਏ ਉਦੋਂ ਹੀ ਕੰਮ ਮਿਲਦਾ ਕੰਮ 15 ਦਿਨ ਪਿੱਛੋਂ ਮਿਲਦਾ ਜੇ ਆਪਾਂ ਪਹਿਲਾਂ ਮੰਗ ਲਈਏ ਉਹ 15 ਦਿਨ ਅੱਗੇ ਪਾ ਸਕਦੇ ਆ ਇਹ ਕਾਨੂੰਨੀ ਹੱਕ ਆ ਕਿਉਂ ਹੱਕ ਆ ਆਂਦੇ ਇੰਨੇ ਲੋਕਾਂ ਨੂੰ ਕੰਮ ਦੇਣਾ ਉਹਦਾ ਪ੍ਰਬੰਧ ਕਰਨਾ ਹੋਏਗਾ ਫਿਰ ਪੈਸਾ ਦੇਣ ਦਾ ਇਹ ਗੰਗਾਸ਼ ਰੱਖੀ ਆ ਅਰਜੀ ਪਹਿਲਾਂ ਦਿਓ 15 ਦਿਨਾਂ ਤੋਂ ਕੰਮ ਮਿਲਦਾ ਅਗਲੀ ਗੱਲ ਕੀ ਸਮਝਣ ਵਾਲੀ ਆ ਜਿੱਦੇ ਅਰਜੀ ਦੇਤੀ ਉਹਦੇ ਵਿੱਚ ਹੀ ਲਿਖਣਾ ਕਿੰਨੇ ਦਿਨਾਂ ਦਾ ਕੰਮ ਮੰਗਿਆ ਇਹ ਆਪਾਂ ਹੁਕਮ ਕਰਨਾ ਇਹ ਉਹਨਾਂ ਨੇ ਨਹੀਂ ਕਰਨਾ ਹੁਕਮ ਤੁਹਾਡੇ ਪਿੰਡ ਦੇ ਨਰੇਗਾ ਕਾਨਿਆਂ ਦਾ ਚੱਲਣਾ ਹੈ ਜੇ ਉਹ ਤੋਂ ਸੀ ਹੁਕਮ ਹੀ ਨਹੀਂ ਦਿੱਤਾ ਕਿ ਭਾਈ ਸਾਨੂੰ ਐਨੇ ਇਸ ਤਰੀਕ ਤੋਂ ਐਨੇ ਦਿਨਾਂ ਦਾ ਕੰਮ ਮਿਲੇ ਕਿ ਉਹ ਆਉਂਦੇ ਆ ਮਾਰੀ ਜਾਓ ਟੱਕਰਾਂ ਕੱਖ ਨਹੀਂ ਕਰ ਸਕਦੇ ਜਿਹੜਾ ਫਾਰਮ ਆ ਉਹਦੇ ਚ ਆਖਰ ਚ ਜਿਵੇਂ ਆਪਾਂ ਬਿਜਲੀ ਦਾ ਬਿੱਲ ਦੇਣ ਜਾਂਦੇ ਆ ਉਹਦੇ ਚ ਰਸੀਦ ਮਿਲਦੀ ਆ ਨਾ ਉਹਦੇ ਚ ਗਾ ਰਸੀਦ ਮਿਲਦੀ ਆ ਆਪਾਂ ਨੂੰ ਜੀਦੇ ਕੋਲੇ ਸਿੱਧਾ ਉਹਦੇ ਕੋਲੇ ਗਰੰਟੀ ਦੀ ਸਲੈਪ ਆ ਜੇ ਰਸੀਦ ਨਹੀਂ ਦਾ ਸਾਰਾ ਕੰਮ ਜਿਹੜਾ ਉਹ ਚੁੱਲੇ 'ਚ ਪੈ ਜਾਂਦਾ ਹੁਣ ਮੈਂ ਪੁੱਛਦਾ ਕਿੰਨਿਆ-ਕਿੰਨੀਆਂ ਅਰਜ਼ੀਆਂ ਭਰੀਆਂ ਕਿੰਨਿਆ-ਕਿੰਨੀਆਂ ਰਸੀਦਾਂ ਲਈਆਂ ਹੁਣ ਚੁੱਪ ਕਰਗੇ ਕਿ ਨਹੀਂ ਕਰਗੇ ਐਦਾ ਫਾਇਦਾ ਉਹ ਠਾਉਂਦੇ ਆ ਉਹ ਆਂਦੇ ਆ ਇਹ ਕੀ ਕਰ ਲੈਣਗੇ ਕਿਉਂ ਕਿਉਂਕਿ ਜੇ ਆਪਣੇ ਕੋਲ ਰਸੀਦ ਹੋਵੇ ਤੇ 15ਵੇਂ ਦਿਨ ਆਪਾਂ ਨੂੰ ਕੰਮ ਮਿਲਣਾ ਜੋ ਕੰਮ ਨਾ ਦੇਣ ਆਪਾਂ ਬੈਠ ਕੇ ਫੋਟੋ ਖਿੱਚਣੀਆਂ ਇਹਨਾਂ ਨੂੰ ਭੇਜਣੀਆਂ ਤੇ ਨਾਲ ਇੱਕ ਫਾਰਮ ਹੋਰ ਭਰ ਕੇ ਦੇਣਾ ਜਿਹਨੂੰ ਪੱਤੇ ਦਾ ਫਾਰਮ ਕਹਿੰਦੇ ਆ ਅਸੀਂ ਕੰਮ ਮੰਗਿਆ ਸੀ ਇਸ ਤਰੀਕ ਤੋਂ ਤੁਸੀਂ ਕੰਮ ਨਹੀਂ ਦਿੱਤਾ ਮੈਨੂੰ ਬੈਠਣ ਦਾ ਪੱਤਾ ਦਿੱਤਾ ਜਾਏ ਕਦੇ ਬੈਠੇ ਹਾਂ ਪਿੰਡ 'ਚ ਫਿਰ ਆਪਾਂ ਕਿਵੇਂ ਕਹੀਏ ਵੀ ਉਹ ਸਾਡੀ ਇਹ ਗੱਲ ਨੂੰ ਪੂਰਾ ਕਰ ਦੇਣਗੇ ਮੈਂ ਗੱਲਾਂ ਕੌੜੀਆਂ ਤਾਂ ਕਰਦਾ ਜੇ ਲੜੀ ਜਾਣ ਨਾਲ ਕੱਲਾ ਨਹੀਂ ਕੁਝ ਹੁੰਦਾ ਅਕਲ ਨਾਲ ਲੜਨ ਨਾਲ ਪ੍ਰਾਪਤੀ ਹੁੰਦੀ ਹੈ ਜੇ ਅਕਲ ਨਾਲ ਨਾਲ ਲੜੇ ਸਾਨੂੰ ਉਹ ਦਵਾਰ ਹੀ ਨਹੀਂ ਅਟਪਾਤੇ ਨਾ 17 ਸਾਲ ਹੁਣ ਨਹੀਂ ਚੱਪਣ ਦੇਣੇ ਇਸ ਕਰਕੇ ਮੈਂ ਕਹਿੰਨਾ ਕਿ ਤੁਹਾਨੂੰ ਫਾਰਮ ਭਰ ਕੇ ਖਰੇ ਇਥੇ ਰੋਲਾ ਪੈ ਜਾਂਦਾ ਕਈ ਮੇਰੀ ਭੈਣ ਭਰਾ ਆਏ ਕਹਿੰਦੇ ਆ ਅਰਜੀ ਦਿੱਤੀ ਤਾਂ ਸਹੀ ਬਾਈ ਇਹ ਕਰਜੀ ਨਾਲ ਨਹੀਂ ਇਹ ਕਾਨੂੰਨ ਦੀ ਕਿਤਾਬ ਚ ਲਿਖਿਆ ਆਪਾਂ 14 ਦਿਨਾਂ ਤੋਂ ਘੱਟ ਕੰਮ ਨਹੀਂ ਮੰਗ ਸਕਦੇ ਕਿੰਨਾ 14 ਤੋਂ ਘੱਟ 2 ਦਿਨਾਂ ਦਾ 5 ਦਿਨਾਂ ਦਾ 10 ਦਿਨਾਂ ਦਾ ਨਹੀਂ ਮੰਗ ਸਕਦੇ ਕਾਨੂੰਨ ਦੀ ਕਿਤਾਬ ਕਹਿੰਦੀ ਆ 14 ਦਿਨ ਦਾ ਘੱਟੋ ਘੱਟ ਕੰਮ ਮੰਗੋ ਫਿਰ ਜੇ 14 ਦਾ ਮੰਗਣਾ ਹੈ ਇੱਕ ਵਾਰੀ ਦਰਖਾਸਤ ਦੇ ਦਿੱਤੀ ਜਿਹੜੀਆਂ ਤਰੀਖਾਂ ਟੱਪ ਗਈਆਂ ਮੁੜ ਕੇ ਇਹ ਅਰਜੀ ਪਸਤੇ ਲਈ ਕੰਮ ਆ ਸਕਦੀ ਆ ਕੰਮ ਮੰਗਣ ਲਈ ਕੰਮ ਨਹੀਂ ਆ ਸਕਦੀ ਇਹ 7 ਵਾਰੀ ਭਰਨੀਆਂ ਪੈਂਦੀਆਂ ਸਾਲ 'ਚ ਕਿੰਨੇ ਵਾਰੀ 7 ਆਪਾਂ ਅੱਕ ਜਾਨੇ ਲੋ ਗੁੱਠਾ ਰਵਾਇਆ ਸੀ ਕਿਉਂਕਿ ਬਹਾਨਾ ਪੜਾ ਹੁਣ ਇਹ ਕੰਮ ਅਗਲਾ ਤਾਂ ਮਿਲਿਆ ਨਹੀਂ ਹੁਣ ਕਿੱਥੋਂ ਮਿਲ ਜੂ 7 ਵਾਰੀ ਕੰਮ ਮੰਗਣਾ ਘੱਟੋ ਘੱਟ ਅਰਜੀ ਭਰਨ ਤੋਂ ਗਰੇਜ ਨਾ ਕਰੋ ਜਿਹੜੀਆਂ ਉਹ ਤਰੀਖਾਂ ਤੱਕ ਗਿਆ ਅਗਲੇ ਦਾ ਕੰਮ ਆਪ ਪਹਿਲਾਂ ਮੰਗੋ ਇਸੇ ਕੰਮ ਨੂੰ ਟ੍ਰੇਨਿੰਗ ਦੇਣਾ ਮੈਟਾਂ ਨੂੰ ਟ੍ਰੇਨ ਕਰਨਾ ਜਥੇਬੰਦੀਆਂ ਨੂੰ ਟ੍ਰੇਨ ਕਰਨਾ ਇਹਦੀ ਲੋੜ ਪੈਂਦੀ ਆ ਜੇ ਕੋਈ ਨਾਲਾ ਪਾ ਲੈ ਨਾ ਮੈਟ ਹਟਾਤਾ ਨਾ ਮੈਟ ਨਹੀਂ ਰੱਖਣ ਦੇਣਾ ਤੁਸੀਂ ਵੀਡੀਓ ਨੂੰ ਸ਼ਿਕਾਇਤ ਕਰਕੇ ਏਡੀਸੀ ਜਾਂ ਡੀਸੀ ਨੂੰ ਸ਼ਿਕਾਇਤ ਕਰਕੇ ਪਿੰਡ ਬੋਟਾ ਕਰਾ ਸਕਦੇ ਹੋ ਆ ਮੈਟ ਆ ਵਰ ਕਰਾ ਜਿਹਨੇ ਨਾਲ ਚਲੀ ਜਾਣੇ ਹੋਣਗੇ ਉਹ ਸਾਰੇ ਦੇ ਸਾਰੇ ਮੇਟਾ ਜਿਹੜੇ ਆਪਣੇ ਆਪ ਪੱਕੇ ਕਰਨੇ ਪੈਣਗੇ ਉਹਨਾਂ ਦੀ ਇਹ ਮਜਬੂਰੀ ਬਣ ਜਾਏਗੀ ਆਪਾ ਇਹ ਕੰਮ ਨਹੀਂ ਕੀਤਾ ਉਹ ਕਿਉਂ ਨਹੀਂ ਕਰਦੇ ਹੁਣ ਇਹ ਸਮਝ ਲਓ ਹੁਣ ਜਿਹੜਾ ਮੇਟ ਬਣਾਇਆ ਹੁਣ ਜਿਹੜੇ ਮਹਿਸ਼ਤ ਬਣਾਏ ਆ ਉਹਨਾਂ ਦੀ ਹਾਜ਼ਰੀ ਆਪਣੇ ਨਾਲ ਮਾਸਟਰ ਰੋਲ ਤੇ ਲਾਉਂਦੇ ਆ ਇਵੇਂ ਆਣਾ ਇਹਦਾ ਮਤਲਬ ਆ ਆਪਣੇ ਖਾਨੇ ਚੋਂ ਪੈਸੇ ਦਿੰਦੇ ਆ ਉਹਨਾਂ ਨੂੰ ਮੀਟ ਬਾਰੇ ਲਿਖਿਆ ਮੀਟ ਨੂੰ ਪੈਸੇ 40 ਵਾਲੀ ਢੇਰੀ ਚੋਂ ਮਿਲਣਗੇ ਆਪਣੇ ਆਲੇ ਪੈਸਿਆਂ ਚੋਂ ਨਹੀਂ ਜਿਹੜਾ ਪ੍ਰਬੰਧ ਵਾਲਾ ਉਹਦੇ ਚੋਂ ਲੈਣਗੇ ਮੀਟ ਦੀ ਤਨਖਾਹ ਪਤਾ ਕਿੰਨੀ ਹੈ ਜੇ ਉਹ ਆਪਣੇ ਆਲੇ ਖਾਤੇ ਚੋਂ ਮੂਰਖਾ ਜਿਹੜੇ ਕਰੀ ਜਾਂਦੇ ਆ ਇਹਨਾਂ ਦੇ ਅੱਖੇ ਰੱਖ ਕੇ ਖੇਰਾਂ ਨੂੰ 322 ਮਿਲਦੇ ਆ ਜਿਉ ਕਹਣ ਭਾਈ ਮੈਨੂੰ ਮੇਟ ਇਹਨਾਂ ਨੇ ਬਣਾਇਆ ਮੇਰਾ ਪੱਕਾ ਕਾਰਡ ਵੀ ਬਣਾਏਗਾ ਖੇਰੋ ਦੇ ਪੈਸੇ ਆ ਜਿਹੜੇ 40 ਆੜੀ ਢੇਰੀ ਚੋਂ ਆਉਂਦੇ ਆ ਫਿਰ 450 ਰੁਪਇਆ ਦਿਹਾੜੀ ਆ ਉਹਦੀ ਮੇਟ ਦੀ ਕਿੰਨੀ ਆ 50 ਹੁਣੇ ਮੇਟਾਂ ਨੂੰ ਡਰਾਵਾ ਪਤਾ ਕੀ ਮਾਰਦੇ ਆ ਮੇਰਾ ਕੰਮ ਆ ਗੱਲ ਪੜਾ ਕੇ ਗਾਂ ਲੈ ਕੇ ਜਾਣਾ ਇਹ ਕਹਿੰਦਾ ਵੇਖ ਲੈ ਮੇਟ ਤਾਂ ਪੱਕਾ ਕਰ ਦਿੰਨੇ ਆ ਫਿਰ ਪੈਸੇ 6 ਮਹੀਨਿਆਂ ਪਿੱਛੋਂ ਆਇਆ ਕਰਨਗੇ ਬਈ ਜੇ 6 ਮਹੀਨਿਆਂ ਪਿੱਛੋਂ ਆਇਆ ਕਰਨਗੇ 100 ਵਾਲਾ ਕਾਰਡ ਉਹਦੇ ਘਰ ਵਾਲੀ ਜਾਂ ਉਹਦਾ ਪਤੀ ਤਾਂ ਕਾਰੀ ਲਊਗਾ ਉਹ ਤਾਂ ਪੈਸੇ ਉਹਨੇ ਤਾਂ ਉਹਨਾਂ ਕੋਲੇ ਫਿਰ ਵੀ ਆ ਜਾਣਗੇ 6 ਮਹੀਨੇ ਕੋਈ ਨਹੀਂ ਲੱਗਦੇ ਕਿਉਂਕਿ ਇਹਨਾਂ ਨੂੰ ਮਤਾ ਦੇ ਦਿੰਦੇ ਆ ਜਨਨਾ ਨੱਤੋ ਇਹਨਾਂ ਨੇ ਇੱਕ ਚੱਕੀ ਆ ਸੀਮੈਂਟ ਚੱਕਿਆ ਬੰਜਰੀ ਚੱਕੀ ਆ ਇਹ ਉਹਦੇ ਨਾਲ ਪੈਸੇ ਜੁੜ ਕੇ ਆਉਂਦੇ ਆ 3 ਮਹੀਨੇ ਲੇਟ ਵੀ ਆ ਜਾਉਂ ਫਹਾ ਨਹੀਂ ਆਉਂਦਾ ਪਰ ਆਉਣਗੇ ਤਾਂ ਡੂਡੇ 450 ਆਵੇਗਾ ਪਰ ਇਹਨਾਂ ਦੀ ਝੇਹੀ ਚੋਂ ਨਿਕਲ ਜਾਏਗਾ ਜਿਹੜੇ ਕਹਿੰਦੇ ਆ ਨਾ ਵੀ ਅਸੀਂ ਜਾਣਦੇ ਆ ਸਾਰਾ ਕਾਨੂੰਨ ਨਹੀਂ ਜਦੋਂ ਗੱਲਬਾਤ ਦੇ ਮੈਚ ਤੇ ਬੈਠੀਗਾ ਫਿਰ ਚੀਕਾਂ ਨਿਕਲ ਜਾਂਦੀਆਂ ਲਿਆਓ ਦਿਓ ਜਿਹੜੇ ਕਹਿੰਦੇ ਆ ਕੱਖ ਨਹੀਂ ਕਰ ਸਕਦੇ ਫਲਾਨਾ ਨਹੀਂ ਕਰ ਸਕਦੇ ਅਸੀਂ ਨਰੇਗਾ ਦੇ ਕੰਮ ਆ ਇਹ ਨਰੇਗਾ ਦਾ ਦਫ਼ਤਰ ਆ ਕਿਸੇ ਦਾ ਪਿਓ ਦਾ ਦਫ਼ਤਰ ਨਹੀਂ ਅਸੀਂ ਆਵਾਂਗੇ ਬੈਠਾਂਗੇ ਜਿਦਾਂਗੇ ਜਿੱਤਾਂਗੇ ਇਨਕਲਾਬ ਜ਼ਿੰਦਾਬਾਦ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ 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 ਜਿਵੇਂ ਬਾਕੀ ਮੁਲਾਜ਼ਮਾਂ ਨਰੇਗਾ ਵਾਲੇ ਵੀ ਮੁਲਾਜ਼ਮ ਹੈ ਇਹ ਸਰਕਾਰੀ ਨੌਕਰੀ ਹੈ 500 ਦਿਨ ਦੀ ਹੈ ਅਸੀਂ ਲੜਦੇ ਹਾਂ ਕਿ ਵਦੇ ਜਿਹੜਾ ਵੀ ਇਹ ਚੜਿੱਕਾ ਬਣੇ ਉਹਦੇ ਖਿਲਾਫ ਲੜਨਾ ਪਏਗਾ ਸੋ ਮੈਂ ਚਾਰ ਗੱਲਾਂ ਤੁਹਾਨੂੰ ਸੁਣਾਉਂਦੀਆਂ ਇੱਕ ਅਰਜੀ ਭਰਨ ਦਾ ਕੰਮ ਜਾਰੀ ਰੱਖੋ ਅਰਜੀ ਦੀ ਰਸੀਦ ਲੈਣਾ ਨਾ ਭੁੱਲੋ ਜਿੱਦਾਂ ਰਸੀਦ ਦਾ ਕੰਮ ਆ ਗਿਆ ਉਹ ਦਿਓ ਉਹਨਾਂ ਨੂੰ ਕਹੋ ਕੰਮ ਜੋ ਯਾਗਲੀ ਅਰਜੀ ਪਰ ਚੇਤਾਉ ਪੱਤਾ ਦਿਓ ਜੇ ਇੱਕ ਦਿਨ 7 ਦਿਨ ਪੱਤਾ ਲੇਟ ਹੋ ਜਾਏ ਤੇ ਪੱਤੇ ਮੁਆਵਜ਼ੇ ਵਾਲੀ ਕਿਤਾਬ 'ਚ ਲਿਖਿਆ 3000 ਰੁਪਇਆ ਜੁਰਮਾਨਾ ਹੋ ਸਕਦਾ ਹੈ ਇਹਨਾਂ ਨੂੰ ਕਿ ਇਹਨੂੰ ਪੱਤਾ ਦੱਸੋ ਕਿਉਂ ਨਹੀਂ ਦਿੱਤਾ ਪਰ ਜੇ ਆਪਾਂ ਲੜਾਂਗੇ ਨੇ ਤੇ ਪਤਾ ਕੌਣ ਦੇਊਗਾ ਗਰੰਟੀ ਕੌਣ ਹਸਲ ਕਰੂਗਾ ਸਾਡਾ ਮਜ਼ਾਕ ਡਾਉਣ ਵਾਲੇ ਆ ਸਾਨੂੰ ਹੱਕ ਦੇਉਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ ਇਸ ਕਰਕੇ ਸਾਰੀਆਂ ਜੱਥੇਬੰਦੀਆਂ ਨੂੰ ਕਹਿਣਾ ਉਹ ਭਰਾਵੋ ਸਿੱਖ ਜਾਓ ਇਹ ਕਾਨੂੰਨ ਖੋਣਾ ਚਾਹੁੰਦੇ ਆ ਲੰਬੀ ਹੋ ਗਈ ਗੱਲਬਾਤ ਮੈਂ ਇਹ ਕਹਿਣਾ ਚਾਹੁੰਗਾ ਜਿਹੜੇ ਮੇਟ ਐ ਉਹ ਸਿੱਖਣ ਮੇਟ ਆਪ ਦੇ ਪੈਦਾ ਕਰੋ ਦਸ ਜੁਮਾ ਤਾਂ ਪੜੇ ਮੁੰਡੇ ਅੱਠ ਜਮਾਤਾਂ ਬੜੀ ਕੁੜੀ ਮੇਟ ਬਣ ਸਕਦੀ ਐ ਉਹਨਾਂ ਨੂੰ ਬਣਾਓ ਟ੍ਰੇਨਿੰਗ ਦਿਓ ਤੁਹਾਡੇ ਹੱਕਾਂ ਦੀ ਰਾਖੀ ਕਰਨ ਉਹਨਾਂ ਨਾਲ ਨਹੀਂ ਹੁਣ ਮੈਂ ਇੱਕ ਦੂਜੇ ਪਹਿਲੂ ਤੇ ਗੱਲ ਕਰਨੀ ਐ ਪਹਿਲਾਂ ਆ ਗੱਲ ਦੋ ਸਮਝ ਲਓ ਸਾਡੀ ਘੇਰੀ ਸਾਡੇ ਲਈ ਵਰਤੀ ਜਾਏ ਸਾਡੀ ਘੇਰੀ ਚੋਂ ਆਕਾਰ ਨਹੀਂ ਦੂਜੇ ਪਾਸਿਓਂ ਆਕਾਰ ਛਾਪ ਕੇ ਦਿੱਤੇ ਜਾਣ ਸਾਨੂੰ ਫਾਰਮ ਛਾਪ ਕੇ ਦਿੱਤੇ ਜਾਣ ਸਾਨੂੰ ਕੰਮ ਦਿੱਤਾ ਜਾਏ ਔਰ ਸਾਡੇ ਮੇਟਾਂ ਦੀ ਤਨਖਾਹ ਜੜੀ ਔਰ ਸਾਢੇ 400 ਰੁਪਿਆ ਪਾਈ ਜਾਏ ਇਹਦੇ ਲਈ ਆਪਾਂ ਮੈਦਾਨ ਮੱਲਿਆ ਜਿੱਤਾਂਗੇ ਹੁਣ ਮੈਂ ਇਹ ਕਹਿਣਾ ਚਾਹਨਾ ਓਹ ਰਾਜਨੀਤਿਕ ਗੱਲ ਆ ਬੰਦੇ ਇਹਨਾਂ ਦਾ ਪਛਾਣਦੇ ਹੋਵਗੇ ਕਿ ਡੂਰੋ ਨਹੀਂ ਆਇਆ ਸਿਆਣ ਇਹ ਉਹਨਾਂ ਦਾ ਮੁਖੀ ਆ ਜਿਨ੍ਹਾਂ ਦੀ ਹੁਣ ਸਰਕਾਰ ਆ ਕੀ ਆਵੇ ਆਓ ਬੜਿਆਂ ਨੇ ਹੁਬ ਕੇ ਵੋਟਾਂ ਪਾਈਆਂ ਸੀ ਨਾ ਇਹ ਮੇਰੀ ਨਹੀਂ ਲਿਖੀ ਇਹ ਜਿਹੜਾ ਹੁਣ ਦਿੱਲੀ ਚ ਆਪਦੀ ਕਿਸਮਤ ਦਾ ਜਮਾ ਰਿਹਾ ਕੇਜਰੀ ਯਾਲ ਸਾਹਿਬ ਇਹੋ ਜੀ ਲਿਖੀ ਆ ਹੁਣ ਤੁਸੀਂ ਸੋਚ ਲਿਓ ਤੁਹਾਡਾ ਮੁੱਖ ਮੰਤਰੀ ਤੁਹਾਡੇ ਮਲੇ ਜਿਹੜਾ ਉਹਨਾਂ ਦਾ ਕੀ ਹੋਏ ਦੇ ਹੱਕ ਚ ਹੋਏਗਾ ਮਰੇਗਾ ਦੇ ਕੇ ਖਲਾਫ ਹੋਏਗਾ ਤੁਸੀਂ ਕਹਿੰਦੇ ਹੋ ਖਲਾਫ ਆ ਕਿਉਂ ਖਲਾਫ ਆ ਆ ਲੋ ਮੈਂ ਪੜ ਕੇ ਸੁਣਾਉਣਾ ਜੇ ਉਹਨਾਂ ਨੇ ਚੈਲੰਜ ਕਰਨਾ ਤੇ ਕਰਨ ਮੈਨੂੰ ਇਹ ਉਹਨਾਂ ਦੀ ਕਿਤਾਬ ਆ ਜਿਹੜੇ ਦੇਸ਼ 'ਚ ਪੈਸੇ ਰੱਖੇ ਜਾਂਦੇ ਆ ਨਾ ਉਹ ਦੋ ਤਰ੍ਹਾਂ ਰੱਖੇ ਜਾਂਦੇ ਇੱਕ ਨੂੰ ਕਹਿੰਦੇ ਆ ਬਜਮਾ ਫੰਡ ਇੱਕ ਨੂੰ ਕਹਿੰਦੇ ਆ ਖੁੱਲਾ ਫੰਡ ਖੁੱਲਾ ਫੰਡ ਜਿੱਥੇ ਮਰਜ਼ੀ ਵਾਰ ਤੋਂ ਦੇਵੇ ਜਿਹਨੂੰ ਭੇਜਤਾ ਬਜਮਾ ਫੰਡ ਹੁੰਦਾ ਆ ਘਰ ਪਾਉਣ ਲਈ ਆ ਇੰਦਰਾਵਾਹ ਯੋਜਨਾ ਸੀ ਹੁਣ ਪ੍ਰਧਾਨ ਮੰਤਰੀ ਵਾਹ ਯੋਜਨਾ ਆਹ ਭਾਈ ਬੁਢਾਪਾ ਪੈਨਸ਼ਨ ਲਈ ਆ ਬਜਮਾ ਆਹ ਭਾਈ ਨਰੇਗਾ ਵਾਸਤੇ ਆ ਇਹਨੂੰ ਬਜਮਾ ਫੰਡ ਹੈ ਕਿ ਇੰਜਰੀਅਲ ਦੀ ਕਿਤਾਬ ਪਤਾ ਕੀ ਕਹਿੰਦੀ ਹੈ ਲਓ ਧਿਆਨ ਨਾਲ ਸੁਣ ਲਿਓ ਤੇ ਫਿਰ ਬਾਹਰ ਇਹਨਾਂ ਦੇ ਬਰੁੱਝ ਬੋਲਣ ਦੀ ਲੋੜ ਨਹੀਂ ਰਹਿ ਜਾਂਦੀ ਵੀ ਇਹਨਾਂ ਦਾ ਹਾਲ ਕੀ ਹੈ ਇਹ ਕਹਿੰਦੇ ਆ ਰਾਜ ਜਿਹੜਾ ਪੰਜਾਬ ਆਇ ਰਾਜ ਹੈ ਤੇ ਕੇਂਦਰ ਜਿਹੜੀ ਦਿੱਲੀ ਦੀ ਸਰਕਾਰ ਆ ਦੁਆਰਾ ਜਾਰੀ ਕੀਤੇ ਫੰਡ ਇੱਕ ਆਨ ਬੱਜੇ ਫੰਡ ਦੇ ਰੂਪ ਵਿੱਚ ਹੋਣੇ ਚਾਹੀਦੇ ਆ ਭਾਵ ਨਰੇਗਾ ਦਾ ਫੰਡ ਨਹੀਂ ਚਾਹੀਦਾ ਪੈਨਸ਼ਨਾਂ ਦਾ ਫੰਡ ਨਹੀਂ ਚਾਹੀਦਾ ਆਨ ਬੱਜੇ ਚਾਹੀਦੇ ਆ ਕੀ ਕਹਿੰਦਾਗਾ ਅਗਲੀ ਲਾਈਨ ਚ ਕਹਿੰਦਾ ਸਾਨੂੰ ਕੋਈ ਸਰਕਾਰੀ ਸਕੀਮ ਬਿਲਕੁਲ ਨਹੀਂ ਚਾਹੀਦੀ ਆਪੋਂ ਇੰਨਾ ਚਾਹੀਦੀ ਆ ਕਿ ਨਹੀਂ ਚਾਹੀਦੀ ਉਹ ਕਹਿੰਦਾ ਨਹੀਂ ਚਾਹੀਦੀ ਅਗਲੀ ਲਾਈਨ ਸੁਣੋ ਸਾਨੂੰ ਬਢਾਪਾ ਪੈਨਸ਼ਨ ਨਹੀਂ ਚਾਹੀਦੀ ਇਹੋ ਲਿਖਦਾ ਮੈਂ ਨਹੀਂ ਕਹਿੰਦਾ ਚਾਹੀਦੀ ਆ ਕਿ ਨਹੀਂ ਚਾਹੀਦੀ ਤੇ ਵੋਟਾਂ ਉਹਨੂੰ ਪਾਈਆਂ ਸੀ ਨਾ ਹੁਣ ਸਵਾਦ ਵੀ ਲਓ ਫੇਰਾ ਲਾ ਅਗਲੀ ਸਾਨੂੰ ਵਿਧਵਾ ਪੈਨਸ਼ਨ ਨਰੇਗਾ ਇਹ ਇੰਦਰਾਵਾਸ ਯੋਜਨਾ ਨਹੀਂ ਚਾਹੀਦੀ ਅਗਲੀ ਇਹ ਲਾਈਨ ਖੱਟਾ ਸਾਫ ਹੈ ਇਹ ਕਹਿੰਦਾ ਕੌਣ ਕਹਿੰਦਾ ਕੇਂਦਰੀyal ਕਹਿੰਦਾ ਤੇ ਭਾਈ ਉਹਦੇ ਨਫਤਾਨ ਆ ਜਿਹੜੇ ਐਮਐਲਏ ਜਿਨ੍ਹਾਂ ਨੂੰ ਤੁਸੀਂ ਤਾਕਤ ਦਿੱਤੀ ਉਹਨਾਂ ਨੇ ਪੜੀ ਵੀ ਨਹੀਂ ਇਹ ਮਾਂ ਦੇ ਸ਼ੇਰਾਂ ਨੇ ਹੁਕਮ ਮਨਾਇਆ ਕਿ ਟੱਕੇ ਨਾਲ ਆਪਦੇ ਘਰੇ ਹੀ ਪੈਸੇ ਆ ਜਾਨੇ ਟੱਕਾ ਕਰਦੇ ਆ ਪਤਾ ਨਹੀਂ ਦਿੱਲੀ ਚ ਕੀ ਬੰਦਾ ਪੰਜਾਬ ਚ ਕੀ ਬਣਨਾ ਪਰ ਇਹਨਾਂ ਨੇ ਲੋਕਾਂ ਦਾ ਉਹ ਨੁਕਸਾਨ ਕਰ ਦਿੱਤਾ ਜਿਹਦਾ ਸਹਾਰਾ ਕੋਈ ਨਹੀਂ ਮੈਂ ਆਪਦੇ ਕੋਲ ਉਹ ਨਹੀਂ ਕਹਿਆ ਸ਼ਬਦ ਮੈਂ ਉਹਦੀ ਕਿਤਾਬ ਚੋਂ ਜਿਹੜਾਂ ਦਾ ਸਵਰਾਜ ਸਾਡਾ ਰਾਜ ਕੀ ਕਰੂਗਾ ਜੇ ਅਗਲੀ ਲਾਈਨ ਸੁਣਨੀ ਆ ਤੋ ਉਦੋਂ ਤੁਮਾਕਾ ਆਂਦਾ ਇੱਕ ਪਿੰਡ ਨੂੰ 5 ਕਰੋੜ ਬੱਚੇ ਫੰਡ ਦੇਣ ਦੀ ਬਜਾਏ ਭਾਵ ਕਿ ਨਰੇਗਾ ਨੂੰ ਦੇਣ ਦੀ ਬਜਾਏ 5 ਦੀ ਠਾਕੀ ਜਾਂਦਾ 3 ਕਰੋੜ ਪਾਏ ਆਣ ਬੱਜੇ ਫਾਂਡ ਵਿੱਚ ਦੇਣਾ ਬਿਹਤਰ ਹੋਏਗਾ 5 ਦੀਪ ਜਾਏ 40% ਪਹਿਲਾਂ ਹੀ ਦਾਤਾ ਆਂਦਾ 3 ਕਰੋੜ ਦੇ ਦਿਓ ਪਿੰਡ ਦੇ ਮੁਖੀਆਂ ਨੂੰ ਦੇ ਦਿਓ ਮੈਂ ਪੁੱਛਦਾ ਥੋੜ ਨੂੰ ਕੰਮ ਦੇ ਦਨਗੇ ਮੁੜ ਕੇ ਮੁਖੀ ਉਹ ਤਾਂ ਨਰੇਗਾ ਨਹੀਂ ਦਿੰਦੇ ਬੱਜਿਆ ਨਹੀਂ ਦਿੰਦੇ ਫੇਰ ਕੀ ਦੇਣਾ ਸਾਨੂੰ ਅਗਲਾ ਸੁਣ ਲੋ ਪਿੰਡ ਦੇ ਲੋਕਾਂ ਨੂੰ ਇੱਕ ਗ੍ਰਾਮ ਸਭਾ ਵਿੱਚ ਮਿਲਣ ਦਿਓ ਤੇ ਫੈਸਲਾ ਕਰਨ ਦਿਓ ਕਿੰਨਾ ਪੈਸਾ ਸਿੰਚਾਈ ਲਈ ਖਰਚ ਕਰਨਾ ਹੈ ਜਿਹੜੇ ਆ ਜਾਣ ਕਾਹਦੇ ਲਈ ਖਰਚ ਕਰਨਾ ਉਹ ਤਿੰਨ ਚੀਜ਼ਾਂ ਕਹੀਆਂ ਆਪਾਂ ਹੈ ਨਹੀਂ ਉਹਦੇ 'ਚ ਕਿੰਨਾ ਸਿੰਚਾਈ ਲਈ ਖਰਚ ਕਰਨਾ ਕਿੰਨਾ ਸਿੱਖਿਆ ਤੇ ਕਿੰਨਾ ਸਿਹਤ ਤੇ ਖਰਚ ਕਰਨਾ ਹੋਵੇਗਾ ਖਰਚੀ ਜਾਣ ਵਾਲੀ ਰਕਮ ਦਾ ਫੈਸਲਾ ਕਿਸੇ ਵੀ ਸ਼ਕੀਮਤਾ ਤੱਕ ਪਿੰਡ ਨੂੰ ਕਰਨ ਦਿੱਤਾ ਜਾਏ ਨਾਉ ਦੇ ਚ ਬਿਡਾਪਾ ਪੈਨਸ਼ਨ ਆ ਨਾ ਵਿਧਵਾ ਪੈਨਸ਼ਨ ਆ ਨਾ ਘਰਾਂ ਦੀ ਯੋਜਨਾ ਨਾ ਨਰੇਗਾ ਆਂਦਾ ਇਸ ਕੰਮ ਲਈ ਪੈਸੇ ਦੇ ਦੇਓ ਮੈਂ ਪੁੱਛਦਾ ਉਹਨਾਂ ਦੇ ਹੱਕ ਚ ਭੁਗਤਣਾ કે ਖਿਲਾਫ ਭੁਗਤਣਾ ਹੁਣ ਸਵਾਲ ਕਰਨਾ ਕਿ ਨਹੀਂ ਕਰਨਾ ਆ ਕਟਾਵ ਉਹਨਾਂ ਨੇ ਹੁਣ ਦੁਬਾਰੇ ਛਾਪੀ ਆ ਹੁਣ ਕੌਣ ਆਸੇ ਆ ਸਭੇ ਬਿਚੋ ਕਾ ਦਿੱਤੇ ਬੇਈਮਾਨੋ ਆਪ ਦੀ ਕਈ ਤੇ ਗੱਲ ਤੇ ਆ ਕੇ ਮਾਫੀ ਮੰਗੋ ਕਿ ਸਾਡੀ ਸਮਝ ਗਲਤ ਸੀ ਅਸੀਂ ਨਰੇਗਾ ਦੇ ਹੱਕ ਤਾਂ ਫੇਰ ਤਾਂ ਮੰਨੀਆਂ ਚਲਾਕੀ ਕਿਉਂ ਕਰਾਂ ਸਾਡੇ ਨਾਲ ਚਲਾਕੀ ਕਰਨ ਵਾਲੇ ਦਾ ਆਪਾਂ ਕੀ ਕਹੀਏ ਕੱਖ ਨਾ ਰਹਿ ਸਾਡੇ ਨਾਲ ਚਲਾਕੀ ਕਰਨ ਵਾਲੇ ਤੁਹਾਡਾ ਕੱਖ ਨਾ ਰਵੇ ਕਾਹ ਜਾਵੋਗੇ ਪਿੰਡ ਪਿੰਡ ਕੇ ਨਹੀਂ ਜਾਣਾ ਇਹਨੂੰ ਜ਼ੁਬਾਨ ਦੀ ਤਾਕਤ ਕਹਿੰਦੇ ਆ ਜੇ ਜ਼ੁਬਾਨ ਦੀ ਤਾਕਤ ਨਾਲ ਕੰਮ ਕਰੋਗੇ ਤੇ ਸਾਰਾ ਕੁਝ ਹੋ ਜਾਏਗਾ ਸਭ ਨੇ ਹੋਰ ਨਾਲੇ ਬੋਲਣਾ ਮੈਂ ਦੋ ਗੱਲਾਂ ਕਹਿ ਕੇ ਮੁਕਾਉਣੀ ਐ ਮਾਫੀ ਚਾਉਣਾ ਗੱਲਾਂ ਬਹੁਤ ਆ ਮੈਂ ਤੇ ਕਿੰਟੇ ਮੱਦੀ ਇਹ ਪੜਾਉਣਾ ਮੈਂ ਤੁਹਾਨੂੰ ਇਹ ਕਹਿਣਾ ਇਹਦੇ ਚ ਕਾਨੂੰਨ ਚ ਕੀ ਆ ਮੰਨ ਲਓ ਇਹ 1 ਅਪ੍ਰੈਲ ਤੋਂ 31 ਮਾਰਚ ਚ ਕਰ ਹੁੰਦਾ ਅੱਜ 6 ਤਰੀਖ ਹੋਗੀ 28 ਲੈ 22 ਇਹਦੇ ਤੇ 31 ਗਾਂ ਦੇ ਐਨੇ ਦਿਨ ਬਾਕੀ ਐ ਫਿਰ ਵੀ ਜੇ ਤੁਸੀਂ ਕੰਮ ਮੰਗੋ ਜਿਹਦੇ ਘਰ ਦੇ ਦੋ ਜੀ ਆ ਜਿਹਨੂੰ ਹਲੇ ਕੁਛ ਨਾ ਮਿਲਿਆ ਹੋਵੇ ਉਹ ਦੋਹਾਂ ਜੀਆਂ ਦਾ ਕੰਮ ਮੰਗੋ ਜਿਹਦੇ ਤਿੰਨ ਜੀ ਆ ਉਹ ਤਿੰਨਾਂ ਜੀਆਂ ਦਾ ਕੰਮ ਮੰਗੋ ਇੱਕ ਮਹੀਨੇ ਚ ਆਪਾਂ 100 ਦਿਨ ਪੂਰਾ ਕਰ ਸਕਦੇ ਹਾਂ ਦਰਖਾਸਤਾਂ ਪਰ ਕੇ ਫਾਰਮ ਠੀਕ ਤਰ੍ਹਾਂ ਤਰੀਖਾਂ ਠੀਕ ਪਾ ਕੇ ਰਸੀਦ ਵਾਲੇ ਥਾਂ ਜੇ ਨਾ ਰਸੀਦਾਂ ਕਟਾਉਣੀਆਂ ਜੁੰਮੇਵਾਰ ਆਦੂ ਨੂੰ ਵਿਖਾ ਲਓ ਆ ਫਾਰਮ ਇੱਕ ਵਖਾ ਲਓ ਐਂ ਭਰੇ ਐ ਇਹਨਾਂ ਦੀਆਂ ਰਸੀਦਾਂ ਕਟਾਓ ਮੈਂ ਇਹ ਸਾਰੇ ਮੇਰੇ ਬਣਾਏ ਹੋਏ ਫਾਰਮ ਐ ਰਜਿਸਟਰਡ ਵੀ ਯੂਨੀਅਨ ਮੈਂ ਕਰਾਈ ਸੀ ਮੇਰੇ ਸਾਥੀਆਂ ਨਾਲ ਰਲ ਕੇ ਕੰਮ ਵੀ ਕਰਦੇ ਐ ਕਈ ਥਾਂ ਬਹੁਤ ਚੰਗਾ ਹੋਇਆ ਕਈ ਪਿੰਡ ਐ ਜਿਨ੍ਹਾਂ ਚ 100-100 ਦਿਨ ਕੰਮ ਮਿਲ ਵੀ ਚੁੱਕਿਆ ਪਰ ਕਈ ਪਿੰਡ ਐ ਜਿੱਥੇ ਕਈ ਤੱਕ ਕੰਮ ਹੀ ਨਹੀਂ ਦਿੱਤਾ ਤੁਹਾਡੇ ਕਈ ਪਿੰਡ ਇਹੋ ਜਿਹੇ ਬੈਠੇ ਜਿਨ੍ਹਾਂ ਦੀ ਆ ਕੁੜੀ ਬੈਠੀ ਸਾਲ ਉਹਦੀ ਆੜੀ ਕੱਤੀ ਨੂੰ ਕੱਲ ਚਾਲੂ ਕਰਾਈ ਜੀ ਕੱਲੇ ਆਈਡੀ ਤੇ ਨਾ ਲੜੋ ਆਈਡੀ ਲੜੀ ਚੱਲਾਂਗੇ ਪਹਿਲਾਂ ਅਰਜ਼ੀਆਂ ਭਰ ਕੇ ਇਹ ਕੰਮ ਕਰੋ ਤਾਂ ਕਿ ਕੰਮ ਲਿਆ ਜਾ ਸਕੇ ਐਸੇ ਮਹੀਨੇ ਚ ਤਿੰਨ ਜੀਆਂ ਵਾਲਾ ਚਬਰ ਤੀਆਂ ਦਿਨਾਂ ਵਿੱਚ ਹੀ 90 ਜਣ ਦਾ ਕੰਮ ਲੈ ਸਕਦਾ ਔਰ ਇਹਨਾਂ ਦੇ ਨੱਕ 'ਚ ਦਮ ਕਰਕੇ ਲਵਾਵਾਂਗੇ ਕੋਈ ਮਨਿਸਟਰ ਕੋਈ ਪੰਜਾਬ ਦਾ ਮੁੱਖ ਮੰਤਰੀ ਤੇ ਕਾਨੂੰਨੀ ਹਾਕਾ ਨਹੀਂ ਰੋਕ ਸਕਦਾ ਤੁਹਾਡੀ ਤਾਕਤ ਕਾਈ ਦੀ ਆ ਤੁਸੀਂ ਨਾਲ ਚਾਈਦੇ ਆ ਅਸੀਂ ਇਹ ਕਰਵਾਉਣ ਵਾਸਤੇ تیار ਹੋਵਾਂਗੇ ਜੋ ਮੈਂ ਕਹਾਂ ਅਰਜ਼ੀਆਂ ਭਰੋ ਅਰਜ਼ੀਆਂ ਭਰ ਕੇ ਕੰਮ ਮੰਗੋ ਜੇ ਬਿਨਾਂ ਅਰਜ਼ੀਆਂ ਤੋਂ ਕੰਮ ਮੰਗੋਗੇ ਫਿਰ ਸਾਡੀ ਵੀ ਬਦਨਾਮੀ